ਅਸੀਂ ਕਿਸਾਨੀ ਦਾ ਸਤਿਕਾਰ ਕਰਦੇ ਹਾਂ। ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਪੂਰੀ ਤਰ੍ਹਾਂ ਖੜੀ ਹੈ, ਹਰ ਮਸਲੇ ਤੇ ਖੜੀ ਹੈ। ਜੇ 750 ਕਿਸਾਨ ਸ਼ਹੀਦ ਹੋਇਆ ਤਾਂ ਅਸੀਂ ਸਾਰੇ ਕਿਸਾਨਾਂ ਨੂੰ ਪੈਸੇ ਵੀ ਦਿੱਤੇ ਆ ਤੇ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਵੀ ਦਿੱਤੀਆਂ ਨੇ। ਸੋ ਜੇ ਹੁਣ ਬਿਨਾਂ ਮਤਲਬ ਆ, ਜਿਹੜੀ ਚੀਜ਼ ਸਾਡੇ ਵੱਸ ਦੇ ਵਿੱਚ ਹੀ ਨਹੀਂ ਹੈ, ਜਿਹੜੀ ਸਾਡੇ ਪ੍ਰੀਵਿਊ ਦੇ ਵਿੱਚ ਆਉਂਦੀ ਹੀ ਨਹੀਂ ਹੈ, ਅਸੀਂ ਉਹਦਾ ਹੱਲ ਕੀ ਕਰਾਂਗੇ? ਜੇ ਹੁਣ ਉਹਦੇ ਖਾਤਰ ਬਿਨਾਂ ਮਤਲਬ ਪ੍ਰੈਸ਼ਰ ਪਾਇਆ ਜਾਣਾ, ਉਹ ਪ੍ਰੈਸ਼ਰ ਸਰਕਾਰ ਨਹੀਂ ਝੱਲੂਗੀ। ਹੁਣ ਐਵੇਂ ਕਹਿ ਦੇਣਾ ਕਿ ਇੱਥੇ ਕਈ ਲੋਕ ਇਕੱਠੇ ਹੋਣ, ਵੈਸੇ ਮੈਂ ਸਤਿਕਾਰ ਕਰਦਾ, ਸਾਰੇ ਸਤਿਕਾਰਯੋਗ ਆਗੂ ਨੇ ਜੋ ਉਹਨਾਂ ਨੇ ਕਿਹਾ, ਪਰ ਮੈਂ ਕਹਿਣਾ ਚਾਹੁੰਦਾ ਕੋਈ ਕਹਿ ਦੇ ਕਿ ਆ ਕੇ ਜੀ ਡਿਬੇਟ ਕਰੋ, ਇਹ ਕੀ ਮਤਲਬ ਹੈ ਇਸ ਗੱਲ ਦਾ? ਡਿਬੇਟ ਅਸੀਂ ਕਰ ਰਹੇ ਹਾਂ, ਅਸੀਂ ਤੁਹਾਡੇ ਰਾਹੀਂ ਡਿਬੇਟ ਕਰ ਰਹੇ ਹਾਂ, ਅਸੀਂ ਲੋਕਾਂ ਦੀ ਸੇਵਾ ਕਰਕੇ ਡਿਬੇਟ ਕਰ ਰਹੇ ਹਾਂ। ਇਹ ਤਾਂ ਨਹੀਂ ਚਾਰ ਬੰਦਿਆਂ 'ਚ ਬੈਠ ਕੇ ਅਸੀਂ ਡਿਬੇਟ, ਕੀ ਮਤਲਬ ਇਸ ਗੱਲ ਦਾ? ਸਾਡੀ ਸਥਿਤੀ ਦੇਖੋ ਵੀ ਸਾਡੀ ਸਥਿਤੀ ਕੀ ਹੈ।
ਡਿਬੇਟ 'ਚ ਸ਼ਾਮਲ ਹੋਣਗੇ ਜੀ?
ਨਹੀਂ, ਡਿਬੇਟ 'ਚ ਸ਼ਾਮਲ ਹੁੰਦੇ ਮੈਨੂੰ ਨਹੀਂ ਪਤਾ, ਪਰ ਡਿਬੇਟ 'ਚ ਉਹੀ ਆ ਕੇ, ਡਿਬੇਟ ਤਾਂ ਅਸੀਂ ਤੁਹਾਡੇ ਰਾਹੀਂ ਕਰ ਰਹੇ ਹਾਂ, ਅਸੀਂ ਲੋਕਾਂ ਦੇ ਰਾਹੀਂ ਲੋਕਾਂ ਦੀ ਸੇਵਾ ਕਰਕੇ ਡਿਬੇਟ ਕਰ ਰਹੇ ਹਾਂ, ਉਹ ਡਿਬੇਟ ਨਹੀਂ ਹੈ।
ਜਿਹੜਾ ਸਵਾਲ ਕਰਤਾ ਦੁਬਾਰਾ ਰਿਪੀਟ ਹੋ ਜੂਗਾ ਨਾ, ਤਾਂ ਆਪਣੀ ਬਹਿਸਬਾਜ਼ੀ ਹੋ ਗਈ ਬਹੁਤ ਲੰਬੀ ਚੱਲ।
ਅੱਜ ਪੰਜਾਬ ਦਾ ਹਰ ਕਿਸਾਨ ਜਾਣਦਾ ਕਿ ਪੰਜਾਬ ਸਰਕਾਰ ਪੂਰੀ ਤਰ੍ਹਾਂ ਕਿਸਾਨਾਂ ਦੇ ਨਾਲ ਹੈ। ਇਹ ਉਹਨਾਂ ਲੋਕਾਂ ਦੇ ਖਿਲਾਫ ਤਾਂ ਬੋਲਦੇ ਨਹੀਂ ਕੁਛ ਜਿਨ੍ਹਾਂ ਨੇ ਸਾਡਾ ਆਰਡੀਐਫ ਰੋਕਿਆ ਹੋਇਆ, ਜਿਨ੍ਹਾਂ ਨੇ ਸਾਡੇ ਪੰਜਾਬ ਦੇ ਪੈਸੇ ਰੋਕੇ ਨੇ, ਕਿਸਾਨੀ ਨਾਲ ਸੰਬੰਧਿਤ ਹੀ ਹੈ ਨਾ।
ਖੜ ਜੀ ਰਾਜਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮੇਨ ਹੈ ਉਹ ਤੈਨੂੰ ਪਤਾ ਤੇਰੇ ਵਾਲਾ ਮੇਨ, ਇੱਕ ਮੇਨ
ਜੇ ਸੜਕਾਂ ਦੀ ਰਿਪੇਅਰ ਨਹੀਂ ਹੋ ਰਹੀ ਤਾਂ ਇਸ ਕਰਕੇ ਨਹੀਂ ਹੋ ਰਹੀ ਕਿਉਂਕਿ ਇਹਨਾਂ ਨੇ ਆਰਡੀਐਫ ਰੋਕਿਆ ਹੋਇਆ, ਉਹਦੇ ਖਿਲਾਫ ਤਾਂ ਕੋਈ ਗੱਲ ਨਹੀਂ ਹੈ।
ਮੇਨ ਪੁੱਛ ਲਈ ਉਹ ਵਿੱਚ ਆਪਾਂ ਦੁਬਾਰੇ ਉਹਦਾ ਵਿੱਚ ਕੰਟਰੋਵਰਸੀ ਵਾਲੇ
ਜੋ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਗੱਲਾਂ ਨੇ, ਔਰ ਕੇਂਦਰ ਸਰਕਾਰ, ਮੈਨੂੰ ਇਹ ਕਹਿਣ ਦੇ ਵਿੱਚ ਕੋਈ ਹਿੱਚ ਨਹੀਂ ਹੈ, ਪੰਜਾਬ ਨੂੰ ਬਰਬਾਦ ਕਰਨ ਤੇ ਤੁਲੀ ਹੈ, ਕਿਸਾਨੀ ਨੂੰ ਬਰਬਾਦ ਕਰਨ ਤੇ ਤੁਲੀ ਹੈ। ਆ ਹੁਣ ਅਸੀਂ ਰੋਜ਼ ਸ਼ੈਲਰਾਂ ਪਿੱਛੇ ਕਹਿੰਦੇ ਹਾਂ, ਅਸੀਂ ਸ਼ੈਲਰਾਂ ਦੇ ਵਿੱਚ ਜੀਰੀਆਂ ਲਵਾਤੀਆਂ ਤੇ ਅੱਜ ਸਪੇਸ ਨਹੀਂ ਦੇ ਰਹੇ। ਉਹ ਸਪੇਸ ਤਾਂ ਦੇਣਾ ਸੈਂਟਰ ਗਵਰਨਮੈਂਟ ਦਾ ਕੰਮ ਹੈ ਨਾ, ਹਰਿਆਣਾ ਦੇ ਵਿੱਚ ਦਿੱਤੀ ਜਾ ਰਹੀ ਹੈ। ਸਾਨੂੰ ਇਤਰਾਜ਼ ਕੋਈ ਨਹੀਂ ਹਰਿਆਣਾ ਦੇ ਉੱਤੇ ਵੀ, ਉਹ ਵੀ ਸਾਡੇ ਭਰਾ ਆ, ਪਰ ਇਹ ਤਾਂ ਨਹੀਂ ਵੀ ਮਤਲਬ ਉੱਥੇ ਤਾਂ ਸਾਰੇ ਗੋਦਾਮ ਖਾਲੀ ਹੋਣ ਤੇ ਸਾਡੇ ਭਰੇ ਪਏ ਹੋਣ। ਇਹ ਵਿਤਕਰਾ ਕਿਉਂ ਕੀਤਾ ਜਾ ਰਿਹਾ?
ਇੱਕ ਦਿੱਲੀ ਦੇ ਵਿੱਚ ਜਿਵੇਂ ਪਹਿਲਾਂ ਮੁੱਖ ਮੰਤਰੀ ਦਿੱਲੀ ਦੇ ਕੇਜਰੀਵਾਲ ਦੇ ਮੰਤਰੀਆਂ ਦੇ ਪਰਚੇ ਦਰਜ ਹੋਏ, ਕਾਰਵਾਈਆਂ, ਹੁਣ ਫਿਰ ਸਿਸੋਦੀਆ ਦੇ ਖਿਲਾਫ ਕਾਰਵਾਈ ਕੀਤੀ, ਕਿਵੇਂ ਦੇਖਦੇ ਹੋ ਉਹਨੂੰ ਜਿਹੜਾ ਲਗਾਤਾਰ?
ਦੇਖੋ, ਸਾਰੇ ਦੇਸ਼ ਦੀ ਇੰਟੈਲੀਜੈਂਸੀ ਸਾਡੇ ਨੇਤਾਵਾਂ ਦੇ ਖਿਲਾਫ ਲੱਗੀ ਹੋਈ ਸੀ। ਇਹ ਸਿਰਫ ਤੇ ਸਿਰਫ ਦਿੱਲੀ ਦਾ ਇਲੈਕਸ਼ਨ ਜਿੱਤਣ ਲਈ ਇਹਨਾਂ ਨੇ ਸਾਰੇ ਹੱਥਕੰਡੇ ਬਣਾਏ ਸੀ ਤੇ ਜਿਹੜਾ ਕੁਝ ਹੋਇਆ ਉਹ ਸਾਰਾ ਤੁਹਾਨੂੰ ਪਤਾ। ਹੁਣ ਸਾਰਾ ਕੁਝ ਇਹਨਾਂ ਦੇ ਹੱਥ ਦੇ ਵਿੱਚ ਹੈ, ਕਿਤੇ ਕੁਝ ਕਰੀ ਜਾਣ, ਭਾਵੇਂ ਕਿਸੇ ਤੇ ਪਰਚਾ ਕਰ ਦੇਣ, ਕਿਸੇ ਨੂੰ ਛੱਡ ਦੇਣ। ਪਰਚੇ ਤਾਂ ਪਹਿਲਾਂ ਉਹਨਾਂ ਨੇਤਾਵਾਂ ਤੇ ਵੀ ਬਹੁਤ ਥੇ ਜਿਹੜੇ ਕਿਸੇ ਦੂਜੀਆਂ ਪਾਰਟੀਆਂ ਨਾਲ ਸੰਬੰਧ ਰੱਖਦੇ ਸੀ, ਭਾਵੇਂ ਉਹ ਟੀਐਮਸੀ ਨਾਲ ਸੀ, ਭਾਵੇਂ ਉਹ CONGRESS ਨਾਲ ਸੀ, ਭਾਵੇਂ ਕਿਸੇ ਪਾਰਟੀ ਨਾਲ ਸੀ। ਇਹਨਾਂ ਲਵੇ ਤਾਂ ਇੱਕ ਮਸ਼ੀਨ ਹੈ ਨਾ, ਉੱਥੇ ਜਿਹੜਾ ਜਾਂਦਾ ਉਹ ਧੁਲ ਜਾਂਦਾ, ਉਹ ਠੀਕ ਹੋ ਜਾਂਦਾ ਤੇ ਦੂਜੇ ਦਾਗੀ ਰਹਿ ਜਾਂਦੇ ਆ। ਸੋ ਇਹ ਇਹਨਾਂ ਏਜੰਸੀਆਂ ਨੂੰ, ਸਰਕਾਰੀ ਏਜੰਸੀਆਂ ਨੂੰ ਆਪਣੇ ਨਿੱਜੀ ਹਿੱਤਾਂ ਦੇ ਲਈ ਵਰਤਣਾ, ਇਹ ਫੈਡਰਲ ਸਿਸਟਮ ਦੀ ਟੋਟਲ ਤੌਰ ਤੇ ਉਲੰਘਣਾ ਹੈ। ਇਹ ਗੁਨਾਹ ਹੈ ਬਹੁਤ ਵੱਡਾ ਜਿਹੜਾ ਇਹ ਸੈਂਟਰ ਦੀ ਸਰਕਾਰ ਕਰ ਰਹੀ ਹੈ, ਕਰਨਾ ਨਹੀਂ ਚਾਹੀਦਾ।